ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ ਅਕਾਲੀ ਦਲ ਦੇ ਰਾਹੀਂ, ਅਕਾਲੀ ਦਲ ਜਿਹੜਾ ਸੁਖਬੀਰ ਦਾ ਅਕਾਲੀ ਦਲ, ਬਹੁਤ ਅਕਾਲੀ ਦਲ ਨੇ ਪੰਜਾਬ 'ਚ, ਅਕਾਲੀ ਦਲ ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ ਪੰਜਾਬ ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ, ਔਰ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ ਪੰਜਾਬ 'ਚ ਬਣੂਗੀ। ਅਕਾਲੀ ਦਲ ਨੇ ਗੈਂਗਸਟਰ ਦਾ ਸਹਾਰਾ ਲਿਆ ਤੇ ਗੈਂਗਸਟਰ ਨੇ ਅਕਾਲੀ ਦਲ ਦਾ ਆਸਰਾ ਲਿਆ। ਦੋਵਾਂ ਨੇ ਆਸਰਾ ਲੈ ਕੇ, ਕਿਉਂਕਿ ਅਕਾਲੀ ਦਲ ਕੋਲ ਕੁਝ ਨਹੀਂ ਹੈ। ਅਕਾਲੀ ਦਲ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੈਂ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਆਪਣੇ ਪੈਰ ਲਾਵਾਂ। ਇਹ ਨਾ ਸੰਭਵ ਆ ਤੇ ਨਾ ਕਿਸੇ ਨੇ ਹੋਣ ਹੀ ਦੇਣਾ ਪੰਜਾਬ ਦੀ ਧਰਤੀ ਦੇ ਉੱਤੇ। ਸਰ, ਜੇ ਕੋਈ ਚਾਹੇ ਕਿ ਅਸੀਂ ਪੰਜਾਬ ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਤਿਆਰ ਕਰੀਏ, ਨਾ ਪੰਜਾਬ ਦੇ ਲੋਕ ਇਹ ਕਰਨ ਦੇਣਗੇ ਤੇ ਨਾ ਪੰਜਾਬ ਦੇ ਵਿੱਚ ਪੰਜਾਬ ਦੀ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਨ ਦੇਊਗੀ। ਬੜਾ ਰੌਲਾ ਕੰਚਨਪ੍ਰੀਤ ਦੀ ਗ੍ਰਿਫਤਾਰੀ ਦੇ ਉੱਤੇ, ਔਰ ਮੈਂ ਕਈ ਵਾਰ ਬੜਾ ਹੈਰਾਨ ਹੁੰਦਾ, ਸਿਆਸੀ ਤੌਰ ਤੇ ਅਕਾਲੀ ਦਲ ਕਿੰਨਾ ਗਰੀਬ ਹੋ ਚੁੱਕਾ। ਉਹ ਕੰਚਨਪ੍ਰੀਤ ਨੂੰ ਇਹ ਤਾਂ ਕਹਿੰਦੇ ਆ ਇੱਕ ਧਰਮੀ ਫੌਜੀ ਦੀ ਬੇਟੀ ਹੈ ਜੀ, ਪਰ ਇਹ ਨਹੀਂ ਕਹਿੰਦੇ ਕਿ ਉਹ ਇੱਕ ਗੈਂਗਸਟਰ ਦੀ ਪਤਨੀ ਹੈ। ਇਹ ਨਹੀਂ ਸਭ ਦੱਸਦੇ ਕਿ ਉਹ ਕਿੱਦਾਂ ਆਈ, ਇੰਡੀਆ ਦੀ ਕਿਹੜੀ ਇਮੀਗ੍ਰੇਸ਼ਨ ਦੇ ਵਿੱਚ, ਕਿਹੜੇ ਏਅਰਪੋਰਟ ਦੇ ਉੱਤੇ ਉਹਦਾ ਵੀਜ਼ਾ ਕਲੀਅਰ ਹੋਇਆ, ਕਿੱਦਾਂ ਪਹੁੰਚੀ ਇੰਡੀਆ ਦੇ ਵਿੱਚ, ਉਹਨੇ ਕਿਸ ਢੰਗ ਨਾਲ ਪ੍ਰਚਾਰ ਕੀਤਾ, ਕਿਸੇ ਨੂੰ ਨਹੀਂ ਪਤਾ। ਜੇ ਪਤਾ ਤੇ ਸੁਖਬੀਰ ਹੋਣੀ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ, ਇੱਕ ਗੈਂਗਸਟਰ ਦੀ ਪਤਨੀ ਜਿਹੜੀ ਆ ਕਿੱਦਾਂ ਆਈ ਆ, ਕਿੱਦਾਂ ਆ ਕੇ ਤਰਨਤਾਰਨ ਹਲਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ, ਕਿੱਦਾਂ ਆ ਕੇ ਲੋਕਾਂ ਦੇ ਕੰਨਾਂ ਨੂੰ ਫੋਨ ਲਾ ਕੇ ਉਹ ਆਪਣੇ ਪਤੀ ਨਾਲ ਗੱਲਾਂ ਕਰਾਉਂਦੀ ਸੀਗੀ, ਧਮਕਾਉਂਦੀ ਸੀਗੀ ਕਿ ਵੋਟ ਨਾ ਪਾਈ ਤੇ ਕੀ ਹਸ਼ਰ ਹੋਊਗਾ। ਇਹ ਜਿਹੜੀ ਗੈਂਗਸਟਰਾਂ ਦੀ ਪੋਲਿਟਿਕਸ, ਜਦੋਂ ਅਕਾਲੀ ਦਲ ਬੀਜੇਪੀ ਦਾ 10 ਸਾਲ ਰਾਜ ਹੈ, ਇਹ ਉਦੋਂ ਸ਼ੁਰੂ ਹੋਈ ਹੈ। ਇਹ ਗੈਂਗਸਟਰ ਦੀ ਪੋਲਿਟਿਕਸ ਹੈ। ਅੱਜ ਇੱਥੇ ਆਪਾਂ ਬੈਠੇ ਹਾਂ ਤੇ ਨੇੜੇ ਪੁਤਲੀ ਕਾ ਚੌਂਕ ਹੈ, ਜਿੱਥੇ ਮਜੀਠੀਏ ਦੇ ਗੈਂਗਸਟਰਾਂ ਨੇ ਇੱਕ ਧੀ ਦੀ ਇੱਜ਼ਤ ਬਚਾਉਂਦੇ ਥਾਣੇਦਾਰ ਨੂੰ ਕਿੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਸੀਗਾ। ਕੱਲੇ ਭੁੰਨ ਕੇ ਨਹੀਂ ਗਏ, ਮਜੀਠੀਏ ਦੇ ਨਾਅਰੇ ਮਾਰ ਕੇ ਗਏ ਉਹ। ਕਿੱਦਾਂ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ, ਕਿੱਦਾਂ ਪਤਾ ਨਹੀਂ ਕਿੰਨੇ ਕਾਂਡ ਜਿਹੜੇ 10 ਸਾਲ ਦੇ ਵਿੱਚ ਹੋਏ। 10 ਸਾਲ ਦੇ ਵਿੱਚ ਕਿੰਨੇ ਗੈਂਗਸਟਰਾਂ ਨੂੰ ਪੱਠੇ ਪਾਏ ਗਏ ਅਕਾਲੀ ਦਲ ਵੱਲੋਂ ਤੇ ਬੀਜੇਪੀ ਵੱਲੋਂ। ਔਰ ਅੱਜ ਸਾਰੇ ਗੱਲਾਂ ਕਰਦੇ। ਅੱਜ ਇਹ ਕਹਿੰਦੇ ਆ ਧੀਆਂ ਭੈਣਾਂ ਦਾ ਸਵਾਲ ਹੈ। ਹਾਂ, ਧੀਆਂ ਭੈਣਾਂ ਦਾ ਸਵਾਲ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਸਰਕਾਰ, ਅਸੀਂ ਹਰ ਪੰਜਾਬੀ ਨੂੰ ਪਤਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਿੱਦਾਂ ਕਰਨੀ ਹੈ, ਰਿਸਪੈਕਟ ਕਿੱਦਾਂ ਕਰਨੀ ਹੈ। ਇਹਨਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ, ਇਹਨਾਂ ਕੋਲ ਕੋਈ ਜ਼ਿਆਦਾ ਸਰਟੀਫਿਕੇਟ ਨਹੀਂ ਗੇ। ਪਰ ਸਵਾਲ ਇਹ ਨਹੀਂ ਹੈ ਸਰ, ਸਵਾਲ ਇਹ ਹੈ ਕਿ ਅਕਾਲੀ ਦਲ ਆਪਣੀ ਸਿਆਸੀ ਜ਼ਮੀਨ ਤਿਆਰ ਕਰਨ ਵਾਸਤੇ ਪੰਜਾਬ ਦੇ ਪੁੱਤਾਂ ਨੂੰ ਦੁਬਾਰਾ ਗੈਂਗਸਟਰ ਬਣਾ ਕੇ ਉਹ ਫਿਰ ਆਪਣੀ ਸਿਆਸੀ ਜ਼ਮੀਨ ਤਿਆਰ ਕਰ ਰਿਹਾ, ਜਿਹੜੀ ਨਹੀਂ ਹੋਣ ਦਿੱਤੀ ਜਾਊਗੀ, ਭਾਵੇਂ ਜੋ ਮਰਜ਼ੀ ਹੋ ਜਾਏ, ਨਹੀਂ ਹੋਣ ਦਿਆਂਗੇ ਇਦਾਂ। ਸਰ, ਉੱਥੇ ਤਜਰਬਾ ਹੋ ਗਿਆ ਤਰਨਤਾਰਨ। ਤੁਸੀਂ ਯਾਰ ਟਿਕਟਾਂ ਦੇਣ ਦੇ ਉੱਤਰ ਆਇਓ, ਤੁਹਾਡੇ ਜਿੰਨੀ ਹਿੰਮਤ ਨਹੀਂ। ਬੋਲੋ, ਅਸੀਂ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ, ਕਿਉਂ ਨਹੀਂ ਬੋਲਦੇ? ਕੰਚਨਪ੍ਰੀਤ ਗੈਂਗਸਟਰ ਦੀ ਪਤਨੀ ਹੈ, ਤੁਹਾਡੇ 'ਚ ਹਿੰਮਤ ਨਹੀਂ, ਬੋਲੋ। ਜੋ ਗੈਂਗਸਟਰ ਦੀ ਪਤਨੀ ਰਹਿ ਗਈ ਤਾਂ ਕੀ ਕਿਸੇ ਦੀ ਧੀ ਭੈਣ ਨਹੀਂ ਰਹੂਗੀ ਉਹ? ਤੁਸੀਂ ਕਿੱਦਾਂ ਲੁਕਦੇ ਫਿਰਦੇ ਹੋ ਯਾਰ? ਡਟ ਕੇ ਕਹੋ, ਡਟ ਕੇ ਕਹੋ ਕਿ ਅਸੀਂ ਗੈਂਗਸਟਰਾਂ ਦੇ ਰਾਹੀਂ ਪੋਲਿਟਿਕਸ ਕਰਨੀ ਹੈ। ਡਟ ਕੇ ਕਹੋ ਕਿ ਸਾਡੇ ਪੱਲੇ ਕੋਈ ਨਹੀਂ ਸਿਆਸੀ ਤੌਰ ਤੇ। ਸਿਆਸੀ ਤੌਰ ਤੇ ਸਾਡੀ ਜ਼ਮੀਨ ਧਾਰਮਿਕ ਤੌਰ ਤੇ ਤੇ ਸਿਆਸੀ ਤੌਰ ਤੇ ਖਤਮ ਹੋ ਚੁੱਕੀ ਹੈ। ਅਸੀਂ ਦੁਬਾਰਾ ਉਹੀ ਰਾਹ ਚੁਣਨਾ ਚਾਹੁੰਦੇ ਜਿਹੜਾ 10-15 ਸਾਲ ਪਹਿਲਾਂ ਸੀਗਾ। ਪਰ ਇਹ ਸਰ ਬਹੁਤ ਔਖਾ ਹੈ, ਇਹ ਰਾਹ ਨਹੀਂ ਚੁਣ ਦੇਵਾਂਗੇ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ ਯਾਰ? ਆ ਮੇਰੇ ਕੋਲ ਪੇਪਰ ਪਏ ਆ, 13 ਤੋਂ ਲੈ ਕੇ ਹੁਣ ਤੱਕ 24 ਤੱਕ ਆ ਮੈਨੂੰ ਲੱਗਦਾ 20 ਤੋਂ ਵੱਧ ਪਰਚੇ ਆ ਉਸ ਬੰਦੇ ਦੇ ਉੱਤੇ, ਗੈਂਗਸਟਰ ਦੇ ਉੱਤੇ, ਜਿਹਦੀ ਉਹ ਪਤਨੀ ਹੈ।
ਕੀ ਨਾਂ ਜੀ ਉਹਦਾ?
ਅੰਮ੍ਰਿਤਪਾਲ ਸਿੰਘ ਬਾਠ, ਸਭ ਨੂੰ ਪਤਾ, ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ? ਆ ਮੇਰੇ ਕੋਲ ਸਭ ਹਰ FIR ਦੀ ਨੰਬਰ ਹੈ, ਮੇਰੇ ਕੋਲ ਡੇਟ ਹੈ। ਕਤਲਾਂ ਦੇ ਪਰਚੇ ਆ ਯਾਰ, 307 ਦੇ ਪਰਚੇ ਆ, ਲੁੱਟਾਂ ਖੋਹਾਂ ਦੇ ਪਰਚੇ ਆ। ਕੀ ਚਾਹੁੰਦੇ ਆਪਾਂ? ਅਕਾਲੀ ਦਲ ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਦਈਏ ਉਹਨਾਂ ਦੇ ਅਗਾੜੀ?
ਪੰਜਾਬ ਨੂੰ ਦੁਬਾਰਾ ਉੱਥੇ ਧੱਕ ਦਈਏ? ਇਹ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਜੋ ਮਰਜ਼ੀ ਹੋਵੇ।
ਕੰਚਨਪ੍ਰੀਤ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਜਿਹੜੇ ਬੇਟੀ ਨੇ, ਜਿਨ੍ਹਾਂ ਨੇ ਬਹੁਤ ਡਟ ਕੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜੀ, ਤੇ ਚਾਰ ਪਰਚੇ ਕੰਚਨਪ੍ਰੀਤ ਤੇ ਇਸੇ ਇਲੈਕਸ਼ਨ ਦੇ ਦੌਰਾਨ ਦਰਜ ਕੀਤੇ ਗਏ। ਮਤਲਬ ਹਾਸੋਹੀਣੀ ਗੱਲ ਹੈ ਕਿ ਪੰਜਾਬ ਜਿਹੜਾ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ, ਉਹ ਪੰਜਾਬ ਦੇ ਵਿੱਚ ਦਿੱਲੀ ਦੀ ਇੱਕ ਐਸੀ ਸਰਕਾਰ ਆ ਗਈ ਜਿਹਨੇ ਰਾਤਾਂ ਨੂੰ ਧੀਆਂ ਦੇ ਉੱਤੇ ਝੂਠਾ ਪਰਚਾ ਵੀ ਦਿੱਤਾ ਤੇ ਧੀ ਨੂੰ ਅਰੈਸਟ ਵੀ ਕਰ ਲਿਆ। ਔਰ ਇਹ ਜਿਹੜੇ ਚਾਰੇ ਪਰਚਿਆਂ ਦੀ ਮੈਂ ਗੱਲ ਕਰਦਾ, ਇਹ ਚਾਰੇ ਪਰਚੇ ਇਲੈਕਸ਼ਨ ਦੇ ਦੌਰਾਨ ਦਿੱਤੇ ਗਏ ਨੇ, ਜਿਹਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਕੰਚਨਪ੍ਰੀਤ ਦੇ ਉੱਤੇ ਕੋਈ ਕ੍ਰਿਮੀਨਲ ਕੇਸ ਨਹੀਂ ਸੀ, ਕੰਚਨਪ੍ਰੀਤ ਕਿਸੇ ਕੇਸ 'ਚ ਲੋੜੀਂਦਾ ਨਹੀਂ ਸੀ, ਕੰਚਨਪ੍ਰੀਤ ਕੋਈ ਪ੍ਰੋਕਲੇਮਡ ਅਫੈਂਡਰ ਨਹੀਂ ਸੀ। ਸਿਰਫ ਚਾਰ ਮੁਕੱਦਮੇ ਜਿਹੜੇ ਕਿ ਇਹੀ ਚੋਣਾਂ ਦੇ ਦੌਰਾਨ ਦਿੱਤੇ। ਔਰ ਚੋਣਾਂ ਤੋਂ ਇਮੀਡੀਏਟ ਬਾਅਦ ਸਰਕਾਰ ਨੇ ਹੋ ਹੱਲਾ ਸ਼ੁਰੂ ਕਰਤਾ, ਲਗਾਤਾਰ ਇੱਕ ਤੋਂ ਬਾਅਦ ਇੱਕ। ਕਦੇ ਇਹਨਾਂ ਦਾ ਕੋਈ ਮੰਤਰੀ ਆ ਜਾਂਦਾ ਹੈ, ਕਦੇ ਅੱਜ ਕੱਲ੍ਹ ਨਵੇਂ ਨਵੇਂ ਮੁੱਖ ਬੁਲਾਰਾ ਸਾਹਿਬ ਬਣੇ, ਉਹ ਆ ਜਾਂਦੇ, ਕਹਿੰਦੇ ਜੀ ਕੰਚਨਪ੍ਰੀਤ ਤਾਂ ਦੇਸ਼ ਛੱਡ ਗਈ, ਉਹ ਤਾਂ ਨੇਪਾਲ ਤੋਂ ਆਈ ਸੀ, ਨੇਪਾਲ ਜ਼ਰੀਏ ਫੇਰ ਚਲੀ ਗਈ। ਮੈਂ ਉਦੋਂ ਵੀ ਕਿਹਾ ਸੀ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਜਿਹੜੇ ਵਰਕਰ ਨੇ, ਜਿਹੜੇ ਸਿਪਾਹੀ ਨੇ, ਡਟ ਕੇ ਮੁਕਾਬਲਾ ਕਰਾਂਗੇ, ਭੱਜਣ ਵਾਲਿਆਂ ਚੋਂ ਨਹੀਂ। ਜੇ ਕਿਤੇ ਸਰਕਾਰ ਇਹ ਸੋਚੇ ਕਿ ਅਕਾਲੀ ਦਲ ਭਾਜੂ, ਅਕਾਲੀ ਦਲ ਟਾਕਰਾ ਕਰੂ, ਤੇ ਉਰੀ ਹੈ ਕੰਚਨਪ੍ਰੀਤ। ਕਿੱਥੇ ਸੀ ਕੰਚਨਪ੍ਰੀਤ? ਕਿਉਂਕਿ ਸਰਕਾਰ ਚਾਹੁੰਦੀ ਸੀ ਉਹਨੂੰ ਅਰੈਸਟ ਕਰਨਾ। ਸਰਕਾਰ ਦਾ ਇੱਕੋ ਮਕਸਦ ਸੀ ਚੱਕ ਕੇ, ਕਿਉਂਕਿ ਇਲੈਕਸ਼ਨ ਦੀ ਕਿੜ ਕੱਢਣੀ ਹੈ। ਤਰਨ ਤਾਰਨ ਦੇ ਵਿੱਚ ਲੋਕਾਂ ਨੇ ਦਿਖਾਤਾ ਕਿ ਸਰਕਾਰ ਨੂੰ ਲੋਕ ਨਫ਼ਰਤ ਕਰਦੇ ਨੇ, ਸਿਆਸੀ ਮਸ਼ੀਨਰੀ ਦਾ ਦੁਰਉਪਯੋਗ ਹੋਇਆ, ਪੁਲਿਸ ਨੇ ਇਲੈਕਸ਼ਨ ਲੜੀ ਤੇ ਜਿੱਤ ਰਹਿ ਗਈ ਸਿਰਫ 10,000 ਦੀ। ਤੇ ਉਹ ਤੋਂ ਬੁਖਲਾ ਕੇ ਕੰਚਨਪ੍ਰੀਤ ਨੂੰ ਅਰੈਸਟ ਕਰਨਾ ਚਾਹੁੰਦੇ ਸੀ। ਅਸੀਂ ਉਹਦੀਆਂ ਐਂਟੀਸਪੇਟਰੀ ਬੇਲ ਮਾਣਯੋਗ ਅਦਾਲਤ ਦੇ ਵਿੱਚ ਫਾਈਲ ਕੀਤੀਆਂ, ਤਿੰਨ ਬੇਲਾਂ ਤਰਨਤਾਰਨ ਕੋਰਟ, ਇੱਕ ਮਜੀਠੇ। ਹੁਣ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਕਾਲੀ ਦਲ ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦਿੱਤੀ, ਅਕਾਲੀ ਦਲ ਨੇ ਤਾਂ ਪਤਾ ਨਹੀਂ ਜੀ ਪੰਜਾਬ ਦਾ ਮਾਹੌਲ, ਤੇ ਅਦਾਲਤ ਨੇ ਤਾਂ ਮੰਨਿਆ ਨਹੀਂ ਮਾਨ ਸਾਹਿਬ, ਨਾ ਭਗਵੰਤ ਮਾਨ ਸਾਹਿਬ ਦੀ ਗੱਲ ਅਦਾਲਤ ਨੇ ਮੰਨ ਲਈ, ਨਾ ਪੰਜਾਬ ਪੁਲਿਸ ਦੀ ਗੱਲ ਅਦਾਲਤ ਨੇ ਮੰਨੀ, ਤੇ ਅਦਾਲਤ ਨੇ ਉਹ ਚਾਰੇ ਕੇਸਾਂ ਦੇ ਵਿੱਚ ਕੰਚਨਪ੍ਰੀਤ ਨੂੰ ਬੇਲ ਦਿੱਤੀ ਤੇ ਕਿਹਾ ਕਿ ਜਾ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ। ਪਰ ਕਿਉਂਕਿ ਈਗੋ ਅੰਦਰ ਇੰਨੀ ਭਰੀ ਹੈ, ਔਰ ਮੈਂ ਅਫਸਰਾਂ ਨੂੰ ਪੁੱਛਣਾ ਚਾਹੁੰਦਾ, ਦੇਖੋ, ਆਮ ਆਦਮੀ ਪਾਰਟੀ ਦੀ ਫਰਸਟ੍ਰੇਸ਼ਨ ਸਮਝ ਆਉਂਦੀ ਹੈ ਕਿ ਇੱਕ ਸਾਲ ਰਹਿ ਗਿਆ, ਸੱਤਾ ਖਿਸਕਦੀ ਦਿਖ ਰਹੀ ਹੈ, ਪਰ ਅਫਸਰ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕਿਉਂ ਕੰਮ ਕਰ ਰਹੇ ਨੇ? ਇਹ ਅਫਸਰ ਬੜੇ ਸਪਸ਼ਟ ਤੌਰ ਤੇ ਅੱਜ ਪੰਜਾਬ ਦੇ ਲੋਕਾਂ ਨੂੰ ਜਵਾਬਦੇਹ ਨੇ, ਕਿਉਂਕਿ ਜੋ ਕੱਲ੍ਹ ਕੀਤਾ ਗਿਆ ਉਹ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਸੀ, ਉਹ ਅਦਾਲਤਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਕੀਤਾ ਗਿਆ। ਮਤਲਬ ਇਹ ਤਾਂ ਕੋਈ ਐਂਡ ਹੀ ਨਹੀਂ।
ਪੁਲਿਸ ਦੇ ਕੋਈ ਪਰਚਾ ਦੇਊ, ਅਦਾਲਤ ਬੇਲ ਦੇਊ, ਪੁਲਿਸ ਕਹੂਗੀ ਅਸੀਂ ਦੂਜੇ ਮੁਕੱਦਮੇ ਚੱਕ ਲਾਂਗੇ। ਮਤਲਬ ਕਿਤੇ ਨਾ ਕਿਤੇ ਕੀ ਭਗਵੰਤ ਮਾਨ ਸਾਹਿਬ, ਕੀ ਪੰਜਾਬ ਦੇ ਡੀਜੀਪੀ, ਕੀ ਜਿਹੜੇ ਉੱਥੇ ਦੇ ਲੋਕਲ ਅਫਸਰ ਹੈ, ਕੀ ਇਹ ਸਿੱਧਾ ਤੇ ਸਿੱਧਾ ਮਾਣਯੋਗ ਸੁਪਰੀਮ ਕੋਰਟ, ਹਾਈ ਕੋਰਟ ਤੇ ਜ਼ਿਲ੍ਹਾ ਅਦਾਲਤਾਂ ਨੂੰ ਚੈਲੰਜ ਕਰ ਰਹੇ ਨੇ? ਇਹ ਮੈਂ ਕਿੱਥੋਂ ਕਹਿਣੀ ਪੈਂਦੀ ਹੈ? ਚਾਰ ਕੇਸਾਂ 'ਚ ਬੇਲ ਤੋਂ ਬਾਅਦ ਕੱਲ ਜਦੋਂ ਮਜੀਠੇ ਕੋਰਟ ਦੇ ਹੁਕਮਾਂ ਤੇ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ, ਤਾਂ ਇੱਕ ਨਵਾਂ ਪਰਚਾ, ਇੱਕ 208 ਨੰਬਰ FIR ਹੈ, ਜਿਹੜੀ FIR 11 ਨਵੰਬਰ ਨੂੰ ਦਰਜ ਕੀਤੀ ਗਈ। 11 ਨਵੰਬਰ ਕਿਦਨ? ਜਿੱਦਣ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਸੀ, ਜਿੱਦਣ ਹਾਰ ਦੀ ਬੁਖਲਾਹਟ ਸੀ। ਉਹਦੇ 'ਚ ਕੰਚਨਪ੍ਰੀਤ ਤਾਂ ਮੁਲਜ਼ਮ ਹੈ ਨਹੀਂ ਸੀ, ਉਹ ਤਾਂ ਕੋਈ ਧਮਕੀ ਦਾ ਮਾਮਲਾ ਸੀ, ਜਿੱਥੇ ਕਿਹਾ ਜੀ ਕਿਸੇ ਬੰਦੇ ਨੇ ਧਮਕੀ ਦਿੱਤੀ ਹੈ ਤੇ ਜਿਹਨੇ ਫੋਨ ਕੰਨ ਨੂੰ ਲਾਇਆ ਉਹ ਵੀ ਬੰਦਾ, ਨਾ ਤਾਂ ਉਹ 'ਚ ਕਿਸੇ ਲੇਡੀ ਦਾ ਜ਼ਿਕਰ ਹੈ। ਅਣਪਛਾਤੇ ਬੰਦੇ ਉਸ FIR 'ਚ ਰੱਖੇ ਗਏ ਤੇ ਉਸ FIR ਦੇ ਵਿੱਚ ਜਦੋਂ ਬਾਕੀ FIRਾਂ 'ਚ ਬੇਲ ਮਿਲ ਗਈ, ਤਾਂ ਕੰਚਨਪ੍ਰੀਤ ਨੂੰ ਕੱਲ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੇ ਲਈ, ਮੁੱਖ ਮੰਤਰੀ ਦੀ, ਪੁਲਿਸ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਜਿਮਨੀ ਲਿਖੀ ਜਾਂਦੀ ਹੈ, ਜਿਹੜੀ ਕਿ ਗਰਾਊਂਡਸ ਆਫ ਅਰੈਸਟ ਦਿੱਤੀਆਂ ਨੇ। ਕੰਚਨਪ੍ਰੀਤ ਨੂੰ ਇੱਕ ਗਰਾਊਂਡਸ ਆਫ ਅਰੈਸਟ ਸਪਲਾਈ ਕੀਤੀਆਂ ਨੇ। ਉਹ ਗਰਾਊਂਡਸ ਆਫ ਅਰੈਸਟ ਦੇ ਵਿੱਚ ਕਹਿੰਦੇ ਕਿ ਜੀ ਅਸੀਂ 27 ਤਰੀਕ ਨੂੰ ਇੱਕ ਜਿਮਨੀ ਪਾਈ ਹੈ, ਉਹਦੇ ਮੁਤਾਬਕ ਇੱਕ ਨਾਨ ਬੇਲੇਬਲ ਅਫੈਂਸ ਹੈ ਜਿਹੜਾ 111 BNS ਦਾ, ਜਿਹਨੂੰ ਅਸੀਂ ਕਹਿੰਦੇ ਆ ਕਿ ਇਕੱਠੇ ਹੋ ਕੇ ਕਿਸੇ ਨੇ ਕੋਈ ਜੁਰਮ ਕੀਤਾ, ਮਤਲਬ ਐਕਸਟੋਰਸ਼ਨ, ਧਮਕੀ, ਇਕੱਠੇ ਹੋ ਕੇ ਕਾਮਨ ਇੰਟੈਂਸ਼ਨ ਦੇ ਨਾਲ। ਉਹ ਕਿਉਂਕਿ ਨਾਨ ਬੇਲੇਬਲ ਅਫੈਂਸ ਹੈ, ਉਹ ਅਫੈਂਸ ਉਹਦੇ ਚ ਵਧਾ ਕੇ ਸਿਰਫ ਅਰੈਸਟ ਪਾਉਣ ਦੇ ਲਈ ਉਹਨੂੰ ਕੱਲ ਉੱਥੇ ਅਰੈਸਟ ਕੀਤਾ ਗਿਆ। ਮਜੀਠੇ ਥਾਣੇ ਦੇ ਵਿੱਚ ਜਾ ਕੇ ਝਬਾਲ ਦੀ ਪੁਲਿਸ ਨੇ ਅਰੈਸਟ ਕੀਤਾ। ਗਰਾਊਂਡਸ ਆਫ ਅਰੈਸਟ ਦੇ ਵਿੱਚ ਜ਼ਿਮਨੀ ਦੱਸਦੇ ਨੇ 27 ਤਰੀਕ ਦੀ, ਤੇ ਜਿਹੜੀ ਜ਼ਿਮਨੀ ਹੈ, ਜਿਹੜੀ ਅਸਲ DDR ਹੈ, ਉਹ DDR ਹੈਗੀ 28 ਤਰੀਕ ਦੀ 2:06 ਮਿੰਟ ਦੀ। ਤਾਂ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਜਿਹੜੇ ਅਫਸਰ ਨੇ ਸਰਕਾਰ ਦੇ ਬਾਹਲਾ ਨੀਚੇ ਨਾ ਲੱਗਣ, ਇਹ ਕਰ ਰਹੇ ਨੇ ਗਲਤ ਕੰਮ। ਅੱਜ ਮੇਰੇ ਵੱਲੋਂ ਇੱਕ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਫਾਈਲ ਹੋਈ ਔਰ ਇਹ ਸਾਰੇ ਤੱਥ ਉੱਥੇ ਰੱਖੇ ਗਏ, ਕਿਉਂਕਿ ਜੋ ਤਰਨਤਾਰਨ ਦੀ ਪੁਲਿਸ ਕਰ ਰਹੀ ਹੈ, ਜੋ DGP ਸਾਹਿਬ ਤੁਸੀਂ ਅੱਜ ਜਵਾਬਦੇਹ ਹੋ, ਇਹ ਤੁਹਾਡੇ ਸਬਆਰਡੀਨੇਟ ਕਰ ਰਹੇ ਨੇ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਵਾਬ ਦੇ ਕੇ ਆਏ ਹੋ, ਪਹਿਲਾਂ ਨਛੱਤਰ ਦੇ ਕੇਸ 'ਚ ਵੀ ਜਵਾਬ ਦਿੱਤਾ, ਜਿਹੜਾ ਨਛੱਤਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨੇ, ਗਲਤ ਚੱਕਿਆ, ਗਲਤ ਅਰੈਸਟ ਕੀਤਾ, ਛੱਡਿਆ ਨਾ ਹਾਈ ਕੋਰਟ ਨੇ। ਇਸੇ ਤਰੀਕੇ ਜਿਹੜੀ ਅੱਜ ਕੰਚਨਪ੍ਰੀਤ ਦੀ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਲਈ ਆਈ, ਉਹਦੇ 'ਚ ਵੀ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ 111 ਸੈਕਸ਼ਨ ਤੁਸੀਂ ਐਡ ਕਰਤਾ, ਇਹ ਬਿਲਕੁਲ ਕਾਨੂੰਨ ਤੋਂ ਬਾਹਰ ਜਾ ਕੇ ਹੋਇਆ ਹੈ।
ਕ੍ਰਾਈਮ ਕੀਤਾ ਹੈਗਾ ਤੇ ਉਹਦਾ ਮੈਨੂੰ ਲੱਗਦਾ ਕਿ ਜੋ ਸਜ਼ਾ ਹੈਗੀ ਮਿਲਣੀ ਚਾਹੀਦੀ ਆ, ਪਰ ਜੇ ਅਨਨੈਸੈਸਰਲੀ ਪੋਲੀਟੀਕਲ ਵੈਂਡੇਟਾ ਫਿਰ ਨਹੀਂ ਹੋਣਾ ਚਾਹੀਦਾ, ਚਾਹੇ ਕਿਸੇ ਵੀ ਪਾਰਟੀ ਨਾਲ।
ਜਿਹੜੀਆਂ ਕੱਲ ਚੋਣਾਂ ਦਾ ਅਨਾਉਂਸਮੈਂਟ ਹੋਈ ਆ
ਇਹ ਤਾਂ ਬੇਸਿਕਲੀ ਹਾਈ ਕੋਰਟ ਨੇ, ਸੱਚੀ ਗੱਲ ਤਾਂ ਇਹ ਆ ਵੀ ਡਾਂਗ ਦਿੱਤੀ ਆ, ਇਸ ਕਰਕੇ ਇਹਨਾਂ ਨੇ ਅਨਾਉਂਸ ਕੀਤੀ ਆ। ਹੁਣ ਇਹਦਾ ਕੋਈ ਬਹੁਤ ਜ਼ਿਆਦਾ ਮਾਇਨਾ ਨਹੀਂ ਹੁੰਦਾ।
ਪ੍ਰਗਟ ਜੀ, ਤੁਸੀਂ ਵੈਸੇ ਤਰਨਤਾਰਨ ਦੇਖਿਆ, ਪ੍ਰਚਾਰ ਅਬਜ਼ਰਵ ਕੀਤਾ ਹੈ, ਤੁਹਾਨੂੰ ਲੱਗਦਾ ਕਿ ਉੱਥੇ ਗੈਂਗਸਟਰਿਜ਼ਮ ਭਾਰੀ ਸੀ ਕਿਸੇ ਹੱਦ ਤੱਕ?
ਨਹੀਂ, ਕਿੱਥੇ?
ਅਕਾਲੀ ਦਲ ਪੱਖੋਂ।
ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਕਿੱਥੇ ਨਹੀਂ ਹੈਗਾ?
ਨਹੀਂ, ਉਸ ਹਲਕੇ ਦੇ ਵਿੱਚ।
ਕਿਉਂ ਨਹੀਂ? ਦੇਖੋ, ਕਿੱਥੇ ਨਹੀਂ ਫਿਰੌਤੀਆਂ, ਜੋ ਰਿਪੋਰਟਿੰਗ ਹੁੰਦੀ ਹੈ। ਦੇਖੋ, ਮੈਂ ਤਾਂ ਜਿੰਨਾ ਚਿਰ ਦੇਖੋ ਅਲਟੀਮੇਟਲੀ ਕੋਈ ਇਹੋ ਜਿਹਾ ਇਨਸੀਡੈਂਟ ਪਰਸਨਲੀ ਸੁਣਿਆ ਜਾਂ ਪਰਸਨਲੀ ਦੇਖਿਆ ਨਹੀਂ ਹੋਵੇ।
ਕਾਜ਼ ਇੱਕ FIR ਹੋਈ ਹੈ ਜਿਸ ਦੇ ਬਣਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ 'ਚ ਉਹਨਾਂ ਦਾ ਨਾਮ ਨਹੀਂ ਹੈਗਾ, ਉਹ ਅਣਪਛਾਤਿਆਂ ਦਾ ਨਾਮ ਹੈ, ਪਰ ਉਹਨਾਂ ਦੇ ਸੋ ਕਾਲਡ ਹਸਬੈਂਡ ਦਾ ਨਾਮ ਹੈ। ਉਹ ਕਹਿੰਦੇ 65 ਸਾਲਾਂ ਦੀ ਬੀਬੀ ਦੇ ਕੰਨ ਤੇ ਫੋਨ ਲਾ ਕੇ ਕਹਿੰਦੇ ਕਿ ਜੇ ਵੋਟ ਨਾ ਪਾਈ ਅਕਾਲੀ ਦਲ ਨੂੰ ਤੇ ਫਿਰ ਲਾ ਲਿਓ ਸਾਹਿਬ।
ਨਹੀਂ, ਦੇਖੋ, ਮੈਂ ਕਹਿੰਦਾ ਹਾਲਾਤ ਮਾੜੇ ਹੋਏ ਆ ਪੰਜਾਬ ਦੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਕਿਸੇ ਦੇਖੋ ਜਿਹੜਾ ਇਹ ਜਿਹੜੇ ਹਾਲਾਤ ਆ, ਇਹ ਕਿਸੇ ਪਾਰਟੀ ਲਈ ਵੀ ਚੰਗੇ ਨਹੀਂ, ਪਾਰਟੀ ਨੂੰ ਛੱਡੋ, ਪੰਜਾਬ ਲਈ ਚੰਗੇ। ਸੋ ਮੈਨੂੰ ਲੱਗਦਾ ਉਹਦੇ ਤੇ ਜੋ ਰੂਲ ਦੇ ਮੁਤਾਬਕ ਕਾਰਵਾਈ ਕਰਨ ਦੀ ਜ਼ਰੂਰਤ ਹੈ, ਉਹ ਕਰਨੀ ਚਾਹੀਦੀ।